ਜਰਾ ਮਨ ਵਿੱਚ ਸੋਚ ਅੜਿਆ, ਕੀ ਤੂੰ ਜੱਗ ਤੇ ਨੇਕੀ ਕਮਾਉਣ ਆਇਆ? ਜਰਾ ਮਨ ਵਿੱਚ ਸੋਚ ਅੜਿਆ, ਕੀ ਤੂੰ ਜੱਗ ਤੇ ਨੇਕੀ ਕਮਾਉਣ ਆਇਆ? ਛੱਡ ਦਾਤੇ ਨੂੰ ਦਾਤਾਂ ਦੇ ਫਿਰੇ ਪਿੱਛੇ, ਨਾਲ ਜ਼ੋਰ ਦੇ ਪਾਪ ਕਮਾਉਣ ਆਇਆ, ਨਾਲ ਜ਼ੋਰ ਦੇ ਪਾਪ ਕਮਾਉਣ ਆਇਆ। ਛੱਡ ਹੰਕਾਰ ਨੂੰ ਬਣ ਜਾ ਧੂੜ ਵਾਂਗੂ, ਜੇ ਤੂੰ ਜੱਗ ਤੇ ਨੇਕੀ ਕਮਾਉਣ ਆਇਆ, ਜੇ ਤੂੰ ਜੱਗ ਤੇ ਨੇਕੀ ਕਮਾਉਣ ਆਇਆ। ਗਿੱਲ ਹੋ ਨਿਮਾਣਾ ਤੇ ਮਾਣ ਪਾ ਲੈ, ਗਿੱਲ ਹੋ ਨਿਮਾਣਾ ਤੇ ਮਾਣ ਪਾ ਲੈ, ਐਵੇਂ ਖਾਲੀ ਨੀ ਤੂੰ ਵੀ ਵਜਾਉਣ ਆਇਆ, ਐਵੇਂ ਖਾਲੀ ਨੀ ਤੂੰ ਵੀ ਵਜਾਉਣ ਆਇਆ। ਤੇਰੀ ਬਤਾ ਦੀ ਅੱਖ ਦਾ ਤਾਰਾ, ਪੀਤਾ ਕਾਲੂ ਦਾ ਰਾਜ ਦੁਲਾਰਾ। ਤੇਰੀ ਬਤਾ ਦੀ ਅੱਖ ਦਾ ਤਾਰਾ, ਪੀਤਾ ਕਾਲੂ ਦਾ ਰਾਜ ਦੁਲਾਰਾ। ਵੇ ਤਲਵੰਡੀ ਆਇਆ ਸੀ ਨਾਨਕੀ ਵੀਰ ਤੇਰੇ ਨੇ, ਵੀਰ ਤੇਰੇ ਨੇ, ਵੀਰ ਤੇਰੇ ਨੇ ਕਲਯੁਗ ਦਾ ਭਾਗ ਜਗਾਇਆ ਸੀ ਨਾਨਕੀ ਵੀਰ ਤੇਰੇ ਨੇ। ਉਹ ਛੋਟੀ ਉਮਰੇ ਪਹਿਲੋਂ ਪਾਂਧੇ ਨੂੰ ਸਬਕ ਪੜ੍ਹਾਇਆ ਸੀ, ਛੋਟੀ ਉਮਰੇ ਪਹਿਲੋਂ ਪਾਂਧੇ ਨੂੰ ਸਬਕ ਪੜ੍ਹਾਇਆ ਸੀ। ਉਜੜੀ ਵੇਖ ਖੇਤੀ ਡਾਢਾ ਜੱਟ ਘਬਰਾਇਆ ਸੀ, ਉਜੜੀ ਵੇਖ ਖੇਤੀ ਡਾਢਾ ਜੱਟ ਘਬਰਾਇਆ ਸੀ। ਉਹ ਹਰੇ ਕੀਤੇ ਨੇ ਖੇਤ ਉਜਾੜੇ, ਜਾਵਾਂ ਸਖਤੀ ਤੋਂ ਬਲਹਾਰੇ। ਹਰੇ ਕੀਤੇ ਨੇ ਖੇਤ ਉਜਾੜੇ, ਜਾਵਾਂ ਸਖਤੀ ਤੋਂ ਬਲਹਾਰੇ। ਵਾਹਿਗੁਰੂ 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 ਨਾਮ ਜਪਾਇਆ ਈ ਨਾਨਕੀ ਵੀਰ ਤੇਰੇ ਨੇ, ਵੀਰ ਤੇਰੇ ਨੇ ਕਲਯੁਗ ਦਾ ਭਾਗ ਜਗਾਇਆ ਸੀ ਨਾਨਕੀ ਵੀਰ ਤੇਰੇ ਨੇ। ਉਹ ਜਦੋਂ ਗਿਆ ਮੱਕੇ ਵਿੱਚ ਮੁੱਲਾਂ ਨੂੰ ਰਸਤੇ ਪਾਇਆ ਸੀ, ਜਦੋਂ ਗਿਆ ਮੱਕੇ ਵਿੱਚ ਮੁੱਲਾਂ ਨੂੰ ਰਸਤੇ ਪਾਇਆ ਸੀ। ਉਹ ਰੱਬ ਹਰ ਪਾਸੇ ਕਰਕੇ ਪਰਤੱਖ ਦਿਖਾਇਆ ਸੀ, ਉਹ ਰੱਬ ਹਰ ਪਾਸੇ ਕਰਕੇ ਪਰਤੱਖ ਦਿਖਾਇਆ ਸੀ। ਉਹ ਪੀਰ ਫਕੀਰ ਨਵਾਏ ਸਾਰੇ, ਦਰਸ਼ਨ ਕਰ ਜਾਵਾਂ ਬਲਹਾਰੇ। ਪੀਰ ਫਕੀਰ ਨਵਾਏ ਸਾਰੇ, ਦਰਸ਼ਨ ਕਰ ਜਾਵਾਂ ਬਲਹਾਰੇ। ਵਾਹਿਗੁਰੂ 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 ਨਾਮ ਜਪਾਇਆ ਸੀ ਨਾਨਕੀ ਵੀਰ ਤੇਰੇ ਨੇ, ਵੀਰ ਤੇਰੇ ਨੇ ਕਲਯੁਗ ਦਾ ਭਾਗ ਜਗਾਇਆ ਸੀ ਨਾਨਕੀ ਵੀਰ ਤੇਰੇ ਨੇ।
ਸੱਜਣ ਠੱਗ ਭੂਮੀਏ ਚੋਰ ਨੇ ਮਾਫੀ ਮੰਗੀ ਆ, ਸੱਜਣ ਠੱਗ ਭੂਮੀਏ ਚੋਰ ਨੇ ਮਾਫੀ ਮੰਗੀ ਆ। ਉਹ ਛੱਡ ਕੇ ਰਾਹ ਪਾਪ ਦਾ ਨੀਤ ਧਰ ਲਈ ਚੰਗੀ ਆ, ਛੱਡ ਕੇ ਰਾਹ ਪਾਪ ਦਾ ਨੀਤ ਧਰ ਲਈ ਚੰਗੀ ਆ। ਉਹ ਗਿੱਲ ਸੱਚੀ ਗੱਲ ਸੁਣਾਵੇ, ਸੁੱਚਾ ਸਿੰਘ ਤੁੰਬੀ ਨਾਲ ਗਾਵੇ। ਗਿੱਲ ਸੱਚੀ ਗੱਲ ਸੁਣਾਵੇ, ਸੁੱਚਾ ਸਿੰਘ ਤੁੰਬੀ ਨਾਲ ਗਾਵੇ। ਢੋਲ ਕੇ ਢੋਲ ਕੇ ਢੋਲ ਕੇ ਸ਼ੋਰ ਮਚਾਇਆ ਸੀ ਨਾਨਕੀ ਵੀਰ ਤੇਰੇ ਨੇ, ਵੀਰ ਤੇਰੇ ਨੇ ਕਲਯੁਗ ਦਾ ਭਾਗ ਜਗਾਇਆ ਸੀ ਨਾਨਕੀ ਵੀਰ ਤੇਰੇ ਨੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਮੇਰਾ ਗੁਰੂ ਗੁਰੂ ਨਾਨਕ ਮਹਾਰਾਜ, ਮੇਰਾ ਗੁਰੂ ਸੱਚੇ ਪਾਤਸ਼ਾਹ, ਸਾਰੀ ਦੁਨੀਆ ਨਾਮ ਜਪਾਇਆ। ਵਾਹਿਗੁਰੂ ਅਕਾਲ ਪੁਰਖ ਨਿਰੰਕਾਰ ਦੀ ਜੋਤ, ਗੁਰੂ ਨਾਨਕ ਮਹਾਰਾਜ ਕਲਯੁਗ ਦੇ ਅਵਤਾਰ, ਸੱਚੇ ਪਾਤਸ਼ਾਹ ਸਭ ਦਾ ਭਲਾ ਹੀ ਮੰਗਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ, ਸਭ ਦੇ ਸਭ ਦੇ ਸੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰਾ ਕਰਿਓ। ਰੱਬ ਵਰਗੇ ਸਰੋਤੇ ਵਿਦਵਾਨ ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਸਾਡੀ ਹਾਰੀ ਪੱਤਰਕਾਰ ਤਰਵਿੰਦਰ ਸਿੰਘ ਔਲਖ ਬਾਰੇ ਸਾਸਨ ਦੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਮੇਰਾ ਕਰ ਚੜ੍ਹਦੀ ਕਲਾ ਬਲ ਬਖਸ਼ੇ ਪੱਤਰਕਾਰ ਦੀ ਤੁਹਾਡੀ ਤਰਵਿੰਦਰ ਸਿੰਘ ਦੀ ਔਲਖ ਦੀ ਬੜਾ ਮਾਣ ਸਤਿਕਾਰ ਕਰਦੇ। ਗੁਰੂ ਨਾਨਕ ਤੁਹਾਨੂੰ ਖੁੱਲੇ ਭੰਡਾਰੇ ਬੱਚੇ ਕਾਰੋਬਾਰ ਚ ਵਾਧਾ ਪਾਏ ਸਾਰੇ ਦੇਸ਼ ਦੇ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।